ਭਾਰਤ ਦੇ ਵਿੱਚ ਸਰਕਾਰੀ ਨੌਕਰੀਆਂ ਜੇ ਕਿਸੇ ਨੂੰ ਮਿਲ ਜਾਣ, ਜੇ ਕਿਸੇ ਪਰਿਵਾਰ 'ਚ ਇੱਕ ਨੌਕਰੀ ਵੀ ਮਿਲ ਜਾਵੇ ਤੇ ਬੰਦਾ ਜਿਹੜਾ ਉਹ ਗੁਰੂਆਂ ਪੀਰਾਂ ਦੇ ਦਰਾਂ ਦੇ ਉੱਤੇ ਮੱਥੇ ਟੇਕਦਾ, ਜਿਹੜਾ ਸ਼ੁਕਰ ਮਨਾਉਂਦਾ, ਸਾਹ ਨਹੀਂ ਲੈਂਦਾ ਵੀ ਭਾਈ ਮੈਨੂੰ ਸਰਕਾਰੀ ਨੌਕਰੀ ਮਿਲ ਗਈ। ਔਰ ਤੁਸੀਂ ਇਹ ਤਸੱਵਰ ਕਰੋ ਕਿ ਕੋਈ ਸ਼ਖਸ ਤੁਹਾਡੇ ਘਰ ਆ ਜਾਵੇ, ਤੁਹਾਡੇ ਪਿੰਡ ਦੀਆਂ ਗਲੀਆਂ ਦੇ ਵਿੱਚ ਫਿਰੇ ਜਾਂ ਤੁਹਾਡੇ ਮੁਹੱਲੇ ਦੇ ਵਿੱਚ ਹੋਕਾ ਦੇਵੇ ਕਿ ਸਰਕਾਰ ਨੇ ਨੌਕਰੀਆਂ ਕੱਢੀਆਂ ਨੇ, ਕੀ ਤੁਸੀਂ ਨੌਕਰੀ ਜੁਆਇਨ ਕਰਨੀ ਹੈ, ਤਾਂ ਲੋਕਾਂ ਨੂੰ ਜਿਹੜਾ ਇੱਕ ਵਾਰੀ ਅਸਮੰਜਸ ਲੱਗੂਗਾ, ਸ਼ੱਕ ਜਿਹਾ ਵੀ ਪਊਗਾ ਕਿ ਅਸੀਂ ਉਸੇ ਭਾਰਤ ਦੇ ਵਿੱਚ ਆ ਜਿੱਥੇ ਲੰਮੀਆਂ ਕਤਾਰਾਂ ਲੱਗਦੀਆਂ ਨੇ, ਜਿੱਥੇ ਇੱਕ ਛੋਟੀ ਜਿਹੀ ਪੋਸਟ ਹੁੰਦੀ ਆ ਉਹਦੇ ਵਾਸਤੇ ਵੱਧ ਤੋਂ ਵੱਧ ਪੜ੍ਹਿਆ ਲਿਖਿਆ ਬੰਦਾ ਅਪਲਾਈ ਕਰ ਦਿੰਦਾ। ਕੀ ਅਸੀਂ ਸੱਚ ਸੁਣ ਰਹੇ ਹਾਂ? ਕੀ ਅਸੀਂ ਸੁਪਨਾ ਤਾਂ ਨਹੀਂ ਦੇਖ ਰਹੇ ਕਿ ਸਾਡੇ ਮੁਹੱਲੇ ਦੇ ਵਿੱਚ ਬੰਦੇ ਹੋਕਾ ਦੇ ਰਹੇ ਆ ਵੀ ਭਾਈ ਜੇ ਤੁਸੀਂ ਸਰਕਾਰੀ ਨੌਕਰੀ ਕਰਨੀ ਆ ਤਾਂ ਫਾਰਮ ਭਰ ਦਿਓ? ਦਰਅਸਲ ਬਠਿੰਡਾ ਦੇ ਵਿੱਚ ਦੋ ਨੌਜਵਾਨ, ਇੱਕ ਦਾ ਨਾਮ ਮੱਖਣ ਲਾਲ ਸਿਰਸੇ ਦਾ ਹੀ ਰਹਿਣ ਵਾਲਾ ਤੇ ਇੱਕ ਰਘਬੀਰ ਸਿੰਘ ਸ਼੍ਰੀ ਗੰਗਾਨਗਰ ਰਾਜਸਥਾਨ ਦਾ ਹੀ ਰਹਿਣ ਵਾਲਾ, ਬਠਿੰਡਾ ਦੇ ਵਿੱਚ ਇਹ ਹੋਕਾ ਦੇ ਰਹੇ ਸੀਗੇ ਵੀ ਰਾਜਸਥਾਨ ਵਣ ਵਿਭਾਗ ਨੇ, ਯਾਨੀ ਕਿ ਫੋਰੈਸਟ ਡਿਪਾਰਟਮੈਂਟ ਨੇ ਨੌਕਰੀਆਂ ਕੱਢੀਆਂ, ਜੇ ਕਿਸੇ ਸੱਜਣ ਨੇ ਅਪਲਾਈ ਕਰਨਾ ਤਾਂ ਫਾਰਮ ਭਰ ਦਿਓ। ਲੋਕ ਬੜੇ ਖੁਸ਼ ਹੋਏ, ਚਾਈ ਚਾਈ ਉਹਨਾਂ ਨੇ ਇਹਨਾਂ ਕੋਲੋਂ ਫਾਰਮ ਲੈ ਵੀ ਲਏ। ਪਰ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਯਕੀਨ ਜਿਹਾ ਨਹੀਂ ਸੀ ਹੋ ਰਿਹਾ ਵੀ ਵਾਕਿਆ ਹੀ ਸਰਕਾਰੀ ਨੌਕਰੀ ਵੀ ਇਦਾਂ ਮਿਲ ਸਕਦੀ ਆ, ਬਈ EMPLOYEES ਦੀ ਭਾਲ ਵਿੱਚ, ਕਾਮਿਆਂ ਦੀ ਭਾਲ ਵਿੱਚ ਸਰਕਾਰ ਜਿਹੜੀ ਆ ਉਹ ਬੰਦੇ ਭੇਜੇਗੀ ਘਰ ਘਰ ਜਾਓ ਵੀ ਘਰ ਘਰ ਕੁੰਡਾ ਖੜਕਾਓ ਤੇ ਪੁੱਛੋ ਵੀ ਕੋਈ ਬੇਰੋਜ਼ਗਾਰ ਤੇ ਨਹੀਂ ਹੈਗਾ ਤੁਹਾਡੇ ਘਰ, ਕਿਸੇ ਨੇ ਕੋਈ 10ਵੀਂ 12ਵੀਂ ਗ੍ਰੈਜੂਏਸ਼ਨ ਕੀਤੀ ਹੋਵੇ ਤੇ ਉਹਦੇ ਕੋਲ ਕੋਈ ਨੌਕਰੀ ਨਾ ਹੋਵੇ, ਆਓ ਅਸੀਂ ਤੁਹਾਨੂੰ ਰਾਜਸਥਾਨ ਦੇ ਵਣ ਵਿਭਾਗ ਵਿੱਚ ਲਾ ਦਈਏ। ਲੋਕਾਂ ਨੂੰ ਯਕੀਨ ਜਿਹਾ ਨਹੀਂ ਹੋਇਆ। ਜਦੋਂ ਲੋਕਾਂ ਨੂੰ ਯਕੀਨ ਨਹੀਂ ਹੋਇਆ ਤਾਂ ਫਿਰ ਇਹਨਾਂ ਦੋਵਾਂ ਨੌਜਵਾਨਾਂ ਨੇ, ਮੱਖਣ ਲਾਲ ਨੇ ਤੇ ਰਘਬੀਰ ਸਿੰਘ ਨੇ, ਇਹਨਾਂ ਨੇ ਆਪਣੀਆਂ ਵਰਦੀਆਂ ਦਿਖਾਈਆਂ। ਬਤੌਰ ASI ਇਹਨਾਂ ਨੇ ਦੱਸਿਆ ਵੀ ਅਸੀਂ ਵਣ ਵਿਭਾਗ ਦੇ ਵਿੱਚ ਬਤੌਰ ASI ਕੰਮ ਕਰ ਰਹੇ ਹਾਂ ਤੇ ਇਸ ਵੇਲੇ ਰਾਜਸਥਾਨ ਦੇ ਵਣ ਵਿਭਾਗ ਨੂੰ ਜਿਹੜਾ ਅਸਾਮੀਆਂ ਦੀ ਲੋੜ ਆ ਵੀ ਉੱਥੇ ਤੇ ਮਾਰੋ ਮਾਰ ਪਈ ਹੋਈ ਆ, ਬੰਦਿਆਂ ਦੀ ਘਾਟ ਬਹੁਤ ਆ। ਸਰਕਾਰ ਕਹਿੰਦੀ ਘਰੋਂ ਘਰੋਂ ਜਾਓ, ਘਰੋਂ ਘਰੋਂ ਜਾ ਕੇ ਤੁਸੀਂ ਬੰਦੇ ਫੜ ਕੇ ਲਿਆਓ, ਅਸੀਂ ਰਾਜਸਥਾਨ ਵਣ ਵਿਭਾਗ ਦੇ ਵਿੱਚ ਭਰਤੀ ਕਰਨੇ ਆ। ਇਸੇ ਕਰਕੇ ਕਹਿੰਦੇ ਅਸੀਂ ਬਠਿੰਡੇ ਪਹੁੰਚ ਗਏ ਆ, ਬੰਦੇ ਲੱਭਦੇ ਲੱਭਦੇ ਸਾਨੂੰ ਤਾਂ ਜਿਹੜੇ ਕਾਮੇ ਆ ਲੱਭਦੇ ਹੀ ਨਹੀਂ ਪਏ। ਇਸੇ ਦੌਰਾਨ ਇੱਕ ਸੂਝਵਾਨ ਸ਼ਖਸ ਨੇ ਜਿਹੜਾ ਸਮਝ ਗਿਆ ਵੀ ਕਿਤੇ ਨਾ ਕਿਤੇ ਦਾਲ 'ਚ ਕੁਝ ਕਾਲਾ ਲੱਗਦਾ, ਉਹਨੇ ਬਠਿੰਡਾ ਪੁਲਿਸ ਨੂੰ ਇਹਦੇ ਬਾਰੇ ਇਤਲਾਹ ਕੀਤੀ ਬਈ ਕੀ ਇਹ ਵਾਕਿਆ ਹੀ ਇਦਾਂ ਹੈ ਵੀ ਰਾਜਸਥਾਨ ਨੇ ਆਪਣੇ ਵਣ ਵਿਭਾਗ ਦੇ ਵਿੱਚ ਨੌਕਰੀਆਂ ਕੱਢੀਆਂ ਨੇ, ਇੱਥੇ ਤਾਂ ਬੰਦੇ ਜਿਹੜਾ ਗੁੱਟ ਫੜ ਫੜ ਕੇ ਕਹਿੰਦੇ ਆ ਫਾਰਮ ਭਰ ਦਿਓ ਤੁਸੀਂ ਫਟਾਫਟ, ਕੋਈ ਗੱਲ ਨਹੀਂ ਨੌਕਰੀ ਅਸੀਂ ਤੁਹਾਨੂੰ ਲਵਾ ਦਿਆਂਗੇ, ਸਾਨੂੰ ਸ਼ੱਕ ਜਿਹਾ ਪੈਂਦਾ। ਫਿਰ ਜਦੋਂ ਉੱਥੇ ਪੁਲਿਸ ਪਾਰਟੀ ਪਹੁੰਚਦੀ ਹੈ, ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਇਹਨਾਂ ਨੂੰ ਪੁੱਛਿਆ ਜਾਂਦਾ ਵੀ ਭਾਈ ਤੁਸੀਂ ਕਿਹੜੇ ਅਹੁਦੇ ਤੇ ਹੋ, ਕੌਣ ਹੋ, ਤਾਂ ਇਹ ਪੁਲਿਸ ਨੂੰ ਵੀ ਪਹਿਲਾਂ ਇਹੀ ਕਹਿੰਦੇ ਆ, ਮੱਖਣ ਲਾਲ ਵੀ ਕਹਿੰਦਾ ਮੈਂ ASI ਲੱਗਾ ਤੇ ਰਘਬੀਰ ਸਿੰਘ ਜਿਹੜਾ ਗੰਗਾਨਗਰ ਦਾ ਰਹਿਣ ਵਾਲਾ ਰਾਜਸਥਾਨ ਦਾ, ਇਹ ਵੀ ਕਹਿੰਦਾ ਵੀ ਮੈਂ ASI ਹਾਂ। ਜਦੋਂ ਫਿਰ ਬਠਿੰਡਾ ਪੁਲਿਸ ਰਾਜਸਥਾਨ ਸਰਕਾਰ ਦੇ ਨਾਲ ਸੰਪਰਕ ਕਰਦੀ ਹੈ, ਉਹਨਾਂ ਦੇ ਫੋਰੈਸਟ ਡਿਪਾਰਟਮੈਂਟ ਨਾਲ ਸੰਪਰਕ ਕਰਦੇ ਆ, ਇਹਨਾਂ ਦੇ ਜਿਹੜੇ ID card ਸੀਗੇ ਉਹ ਭੇਜੇ ਜਾਂਦੇ ਆ, ਤਾਂ ਪਤਾ ਲੱਗਦਾ ਵੀ ਇਹ ਦੋਵੇਂ ਠੱਗ ਨੇ ਦਰਅਸਲ।
ਇਹ ਕਿਸੇ ਮਹਿਕਮੇ ਦੇ ਵਿੱਚ ਨੌਕਰੀਆਂ ਨਹੀਂ ਕਰਦੇ। ਦਰਅਸਲ ਇਹਨਾਂ ਦੋਵਾਂ ਦਾ ਕੰਮ ਹੀ ਠੱਗੀਆਂ ਮਾਰਨਾ, ਕਿ ਇਹ ਹਮੇਸ਼ਾ ਹੀ ਲੋਕਾਂ ਦੇ ਨਾਲ ਠੱਗੀਆਂ ਮਾਰਦੇ ਆ। ਲੋਕਾਂ ਨੂੰ ਕਹਿੰਦੇ ਵੀ ਤੈਨੂੰ ਫਲਾਣੇ ਮਹਿਕਮੇ 'ਚ ਲਵਾ ਦਿੰਦੇ ਆ, ਤੈਨੂੰ ਫਲਾਣੇ ਮਹਿਕਮੇ 'ਚ ਲਵਾ ਦਿੰਦੇ ਆ। ਪਰ ਵੈਸੇ ਇੱਕ ਗੱਲ ਹੈ, ਹੋਣਾ ਇਦਾਂ ਹੀ ਚਾਹੀਦਾ ਕਿ ਸਰਕਾਰ ਘਰੋਂ ਘਰੀ ਆਵੇ, ਕੁੰਡੇ ਖੜਕਾਵੇ, ਪੁੱਛੇ ਵੀ ਤੁਸੀਂ ਕਿਸੇ ਨੇ 10ਵੀਂ, 12ਵੀਂ, ਗ੍ਰੈਜੂਏਸ਼ਨ ਜਾਂ ਕੋਈ ਟੈਕਨੀਕਲ ਪੜ੍ਹਾਈ ਕੀਤੀ ਹੋਈ ਆ ਤੇ ਆਓ, ਸਾਡੇ ਮਹਿਕਮੇ ਦੇ ਵਿੱਚ ਨੌਕਰੀਆਂ ਨਿਕਲੀਆਂ ਨੇ, ਸਾਡੇ ਇਸ ਡਿਪਾਰਟਮੈਂਟ ਦੇ ਵਿੱਚ ਇਸ ਪੋਸਟ ਵਾਸਤੇ ਇੰਨੀਆਂ ਅਸਾਮੀਆਂ ਖਾਲੀ ਨੇ, ਜੇ ਤੁਸੀਂ ਕੁਆਲੀਫਾਈ ਕਰਦੇ ਹੋ ਤਾਂ ਆਓ ਅਸੀਂ ਤੁਹਾਨੂੰ ਉਹ ਨੌਕਰੀ ਜਿਹੜੀ ਹੈ ਜੁਆਇਨ ਕਰਾਈਏ। ਜੇ ਇਹ ਸੁਪਨਾ ਕਿਤੇ ਸੱਚ ਹੋ ਜਾਵੇ ਤਾਂ ਜਿਹੜੇ ਨੌਜਵਾਨ ਹੈ ਇਹ ਵੈਸੇ ਵਿਦੇਸ਼ਾਂ ਵੱਲ ਮੂੰਹ ਵੀ ਨਾ ਕਰਨ, ਇਹ ਵਿਦੇਸ਼ਾਂ 'ਚ ਨਾ ਜਾਣ। ਜਿੱਦਾਂ ਦੇ ਵਿਦੇਸ਼ਾਂ 'ਚ ਹਾਲ ਬਣੇ ਹੋਏ ਆ ਇਹ ਸਾਨੂੰ ਸਾਰਿਆਂ ਨੂੰ ਪਤਾ। ਪਰ ਕਾਸ਼ ਜੇ ਕਿਤੇ ਇਦਾਂ ਹੋ ਜਾਵੇ ਤਾਂ ਇਹ ਇੱਕ ਬਹੁਤ ਵਧੀਆ ਤਸਵੀਰ ਜਿਹੜੀ ਆ ਉਹ ਭਾਰਤ ਦੀ ਪੂਰੀ ਦੁਨੀਆ ਦੇ ਵਿੱਚ ਪੇਸ਼ ਹੋਏਗੀ। ਪਰ ਇਦਾਂ ਹੁੰਦਾ ਨਹੀਂ ਆ, ਕਿਉਂਕਿ ਠੱਗ ਜਿਹੜੇ ਆ ਇਹ ਠੱਗੀ ਮਾਰਨੋਂ ਹਟ ਨਹੀਂ ਸਕਦੇ। ਇਹ ਜਿਹੜਾ ਪੰਜਾਬ ਸਰਕਾਰ ਨੂੰ, ਹਰਿਆਣਾ ਨੂੰ, ਰਾਜਸਥਾਨ ਨੂੰ ਜਾਂ ਕਿਸੇ ਵੀ ਸੂਬੇ ਤੋਂ ਇਹ ਆਏ ਹੋਣ, ਉਸ ਸਰਕਾਰ ਨੂੰ ਜਿਹੜਾ ਵਾ ਇਹ ਥੱਲੇ ਲਾਉਣ ਦੇ ਵਿੱਚ, ਉਹਦੀ ਜਿਹੜੀ ਆ ਤੋਏ ਤੋਏ ਕਰਵਾਉਣ ਦੇ ਵਿੱਚ ਅਜਿਹੇ ਠੱਗ ਜਿਹੜੇ ਆ ਕੋਈ ਕਸਰ ਨਹੀਂ ਛੱਡਦੇ, ਜਿਸ ਤਰ੍ਹਾਂ ਇਹਨਾਂ ਦੋਵਾਂ ਨੌਜਵਾਨਾਂ ਨੇ ਕੀਤੀ, ਇੱਕ ਹਰਿਆਣੇ ਦਾ, ਦੂਜਾ ਰਾਜਸਥਾਨ ਦਾ, ਤੇ ਨੌਕਰੀਆਂ ਦੇਣ ਵਾਸਤੇ ਇਹ ਪੰਜਾਬ ਪਹੁੰਚ ਗਏ ਤੇ ਇਹਨਾਂ ਨੂੰ ਬੰਦੇ ਚਾਹੀਦੇ ਆ ਪੰਜਾਬ ਦੇ।
ਇਸ ਸੰਬੰਧੀ ਸਾਨੂੰ ਇੱਕ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਲੜਕੇ, ਇੱਕ ਦਾ ਨਾਮ ਮੱਖਣ ਲਾਲ ਉਰਫ ਰਾਹੁਲ, ਇਹ ਹੈ ਜੀ ਜ਼ਿਲ੍ਹਾ ਸਰਸਾ ਹਰਿਆਣੇ ਦਾ ਰਹਿਣ ਵਾਲਾ, ਅਤੇ ਰਘਵੀਰ ਸਿੰਘ ਉਰਫ ਵਿੱਕੀ, ਇਹ ਕੇਸਰੀ ਸਿੰਘਪੁਰਾ ਜ਼ਿਲ੍ਹਾ ਗੰਗਾਨਗਰ ਦਾ ਰਹਿਣ ਵਾਲਾ ਹੈ। ਇਹ ਦੋ ਜਾਣੇ ਨਾ ਇੱਕ ਆਪਣੇ ਸਵਿਫਟ ਗੱਡੀ ਦੇ ਵਿੱਚ ਆਪਣੇ ਇਸ ਏਰੀਆ ਦੇ ਵਿੱਚ ਘੁੰਮ ਰਹੇ ਸੀ। ਇਹਨਾਂ ਨੇ ਫੋਰੈਸਟ ਡਿਪਾਰਟਮੈਂਟ ਦੀਆਂ ਵਰਦੀਆਂ ਪਾਈਆਂ ਹੋਈਆਂ ਸੀਗੀਆਂ ਤੇ ਇਸ ਏਰੀਆ 'ਚ ਘੁੰਮ ਕੇ ਇਹ ਨਾ ਲੋਕਾਂ ਨੂੰ ਵਰਗਲਾ ਰਹੇ ਸੀਗੇ ਵੀ ਅਸੀਂ ਤੁਹਾਡੀ ਫੋਰੈਸਟ ਡਿਪਾਰਟਮੈਂਟ ਦੇ ਵਿੱਚ ਰਾਜਸਥਾਨ ਦੇ ਵਿੱਚ ਭਰਤੀਆਂ ਖੁੱਲੀਆਂ ਹੈਗੀਆਂ ਤੇ ਤੁਹਾਡੀ ਅਸੀਂ ਭਰਤੀ ਕਰਵਾ ਦਿੰਦੇ ਹਾਂ। ਇਸ ਸੀਕ੍ਰੀਟ ਇਨਫੋਰਮੇਸ਼ਨ ਦੇ ਤਹਿਤ ਕਾਰਵਾਈ ਕਰਦੇ ਹੋਏ ਮੁਕੱਦਮਾ ਦਰਜ ਕੀਤਾ ਗਿਆ ਤੇ ਇਹਨਾਂ ਦੋਨੋਂ ਦੋਸ਼ੀਆਂ ਨੂੰ ਉੱਥੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਜੀ। ਤੇ ਇਹਨਾਂ ਦੇ ਜਦੋਂ ਸਾਰਾ ਚੈੱਕ ਕੀਤਾ ਗਿਆ, ਇਹਨਾਂ ਕੋਲੇ ਆਪਣੇ ਫੇਕ ਆਈਡੀ ਕਾਰਡਸ ਵਗੈਰਾ ਤੇ ਇੱਕ ਪ੍ਰੋਪਰ ਜਿੱਦਾਂ ਫੋਰੈਸਟ ਡਿਪਾਰਟਮੈਂਟ ਦੀ ਯੂਨੀਫਾਰਮ ਹੁੰਦੀ ਹੈ, ਸਾਰੇ ਬੈਚਸ ਵਗੈਰਾ, ਨੇਮ ਪਲੇਟ ਵਗੈਰਾ, ਆਪਣੇ ਸ਼ੋਲਡਰਸ ਤੇ ਜੋ ਆਰਟੀਕਲ ਨੇ, ਸਾਈਡ ਆਰਟੀਕਲ ਤੇ ਉਹ ਸਾਰੇ ਲੱਗੇ ਹੋਏ ਸੀਗੇ ਜੀ। ਤੇ ਇਹਨਾਂ ਦੋਸ਼ੀਆਂ ਨੂੰ ਹੁਣ ਅਸੀਂ ਇੱਕ ਅੱਜ ਕੋਰਟ ਪੇਸ਼ ਕੀਤਾ ਹੈਗਾ ਜੀ। ਇਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਹੈ। ਹੁਣ ਅੱਗੇ ਇਹਨਾਂ ਤੋਂ ਪੁੱਛਗਿੱਛ ਕਰਾਂਗੇ ਤੇ ਫਿਰ ਜੋ ਸਾਹਮਣੇ ਆਊਗਾ ਉਹ ਉਸ ਤਰੀਕੇ ਨਾਲ ਕਾਰਵਾਈ ਕਰਾਂਗੇ।
ਇਹ ਸਰ ਫੋਰੈਸਟ ਪੰਜਾਬ ਦੀ ਵਰਦੀਆਂ ਸੀਗੀਆਂ, ਲੋਗੋ ਸੀਗੇ ਜਾਂ ਕਿਸੇ ਹੋਰ ਸਟੇਟ ਦੇ ਸੀ?
ਨਹੀਂ, ਇਹਨਾਂ ਨੇ ਇਹ ਆਪਣੇ ਆਪ ਨੂੰ ਰਾਜਸਥਾਨ ਫੋਰੈਸਟ ਡਿਪਾਰਟਮੈਂਟ ਦੇ ਕਰਮਚਾਰੀ ਦੱਸਦੇ ਸਨ। ਇਹ ਦੱਸਦੇ ਸੀਗੇ ਕਿ ਅਸੀਂ ਕੋਈ ਆਪਣੇ ਜਿੱਦਾਂ ਗੰਗਾ ਨਗਰ ਵਗੈਰਾ ਕੋਈ ਸਾਡਾ ਉੱਥੇ ਦਫ਼ਤਰ ਹੈਗਾ, ਅਸੀਂ ਉੱਥੋਂ ਦੇ ਕਰਮਚਾਰੀ ਹਾਂ। ਬਟ ਜਦ ਕਿ ਇਹਨਾਂ ਦੀ ਹਜੇ ਪ੍ਰੀਲਿਮਿਨਰੀ ਵੈਰੀਫਿਕੇਸ਼ਨ ਕੀਤੀ ਗਈ ਹੈ ਤੇ ਇਹਨਾਂ ਦੇ ਨਾਮ ਦਾ, ਐਸੇ ਨਾਮ ਦੇ ਉੱਤੇ ਕੋਈ ਕਰਮਚਾਰੀ ਨਹੀਂ ਹੈ ਤੇ ਜੋ ਦੋਨੋਂ ਇਹ ਫੇਕ ਇਹਨਾਂ ਦੀ ਆਇਡੈਂਟੀਟੀ ਸੀਗੀਆਂ, ਫੇਕ ਆਈਡੀ ਕਾਰਡ ਸੀਗੇ ਤੇ ਮਤਲਬ ਇਹ ਮੁਲਾਜ਼ਮ ਨਹੀਂ ਸਨ।
ਕੋਈ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਆਇਆ ਕਿ ਇਹ ਲੋਕਾਂ ਨੇ ਕਿੰਨੇ ਕੁ ਲੋਕਾਂ ਨਾਲ ਹੁਣ ਤੱਕ ਕੋਈ ਠੱਗੀ ਮਾਰੀ ਜਾਂ ਕੋਈ ਬਠਿੰਡਾ ਦਾ ਜਾਂ ਕੋਈ ਪੰਜਾਬ ਦਾ ਜਾਂ ਹੋਰ ਕਿਸੇ ਸਟੇਟ ਦਾ ਬੰਦਾ ਜਿਹੜਾ ਇਹਨਾਂ ਨੇ ਠੱਗਿਆ ਹੋਵੇ, ਕੋਈ ਸਾਹਮਣੇ ਆਇਆ?
ਨਹੀਂ, ਇਹਨਾਂ ਦਾ ਜੀ ਹੁਣ ਅਸੀਂ ਰਿਮਾਂਡ ਹਾਸਲ ਕੀਤਾ ਹੈਗਾ ਜੀ। ਇਸ ਸੰਬੰਧੀ ਹੁਣ ਅਸੀਂ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰਾਂਗੇ ਜੀ। ਪਹਿਲਾਂ ਵੀ ਅਗਰ ਇਹਨਾਂ ਨੇ ਇੱਦਾਂ ਦੇ ਕੋਈ ਅਗਰ ਕੀਤਾ ਹੈਗਾ ਜਾਂ ਇਹਦੇ ਵਿੱਚ ਕੋਈ ਇਹਨਾਂ ਦਾ ਗਰੋਹ ਹੈ ਜਾਂ ਕੋਈ ਹੋਰ ਕੋਈ ਕਿਸੇ ਦੀ ਸ਼ਮੂਲੀਅਤ ਹੋਵੇ, ਤਾਂ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀ ਗੱਲ ਸਾਹਮਣੇ ਆਊਗੀ, ਫਿਰ ਅਕੋਰਡਿੰਗਲੀ ਕਾਰਵਾਈ ਕਰਾਂਗੇ।
ਸਰ, ਇਹ ਨਹਿਰ ਦੇ ਨੇੜੇ ਤੇੜੇ ਫਿਰਦੇ ਸੀਗੇ, ਜੰਗਲਾਤ ਦੇ ਕੋਈ ਨੇੜੇ ਸੀਗੇ ਜਾਂ ਥਾਣਿਆਂ ਦੇ ਨਜ਼ਦੀਕ ਸੀਗੇ?
ਨਹੀਂ, ਇਹ ਐਕਚੁਅਲੀ ਨਾ ਜੀ ਜਦੋਂ ਸਾਨੂੰ ਇਨਫੋਰਮੇਸ਼ਨ ਸੀ ਕਿ ਇਹ ਖੇਤਾ ਸਿੰਘ ਬਸਤੀ ਹੈ ਜੀ ਇੱਕ, ਉਸ ਸਾਈਡ ਸੀਗੇ ਜੀ ਇਹ, ਤੇ ਮਤਲਬ ਉਸ ਸਾਈਡ ਇਹ ਆਪਣਾ ਉਹ ਸੀਗੇ ਤੇ ਉੱਥੇ ਹੀ ਇਹ ਲੋਕਾਂ ਨੂੰ ਟਾਰਗੇਟ ਕਰ ਰਹੇ ਸੀਗੇ ਵੀ ਤੁਹਾਨੂੰ ਅਸੀਂ ਭਰਤੀ ਵਗੈਰਾ ਕਰਵਾ ਦਿੰਦੇ ਹੈਗੇ ਆ, ਤੇ ਉੱਥੋਂ ਹੀ ਫਿਰ ਰਾਉਂਡ ਅਪ ਕਰਕੇ ਜੀ ਅੱਗੇ ਕਾਰਵਾਈ ਕੀਤੀ ਗਈ।
ਕੋਈ ਸ਼ਿਕਾਇਤ ਆਈ ਕਿਸੇ ਵੱਲੋਂ ਵੀ ਇਸ ਮਾਮਲੇ?
ਨਹੀਂ, ਫਿਲਹਾਲ ਹਜੇ ਤੱਕ ਹੁਣ ਤੱਕ ਦੀ ਇਨਵੈਸਟੀਗੇਸ਼ਨ ਤੱਕ ਕੋਈ ਹਜੇ ਪਬਲਿਕ ਵੱਲੋਂ ਕੁਝ ਨਹੀਂ ਆਇਆਗਾ, ਬਟ ਹੁਣ ਇਨਵੈਸਟੀਗੇਸ਼ਨ ਚੱਲੂਗੀ, ਫਿਰ ਦੇਖਦੇ ਹਾਂ ਜਿੱਦਾਂ ਕੋਈ ਗੱਲ ਸਾਹਮਣੇ ਆਊਗੀ ਫਿਰ ਕਾਰਵਾਈ ਕਰਾਂਗੇ।
ਪਤਾ ਲੱਗਾ ਜੀ ਕਿੰਨੇ ਟਾਈਮ ਤੋਂ ਬਠਿੰਡੇ ਦੇ ਵਿੱਚ ਘੁੰਮ ਰਿਹਾ ਹੈ, ਕਿੰਨੇ ਲੋਕਾਂ ਨੂੰ ਮਿਲ ਰਿਹਾ ਹੁਣ ਤੱਕ, ਕੋਈ ਡਾਕੂਮੈਂਟ ਲਿੱਤੇ ਹੋਣ ਲੋਕਾਂ ਦੇ ਨੌਕਰੀ ਵਾਸਤੇ?
ਨਹੀਂ, ਹਜੇ ਤੱਕ ਦੀ ਦੇਖੋ ਫਿਲਹਾਲ ਕੋਈ ਰਿਕਵਰੀ ਇੱਦਾਂ ਦੀ ਹੈ ਨਹੀਂ। ਫਾਰਮ ਜੇ ਜ਼ਰੂਰ ਹੈਗੇ ਸੀ ਇਹਨਾਂ ਕੋਲੇ, ਉਹ ਫਾਰਮ ਸੀਗੇ ਵੀ ਇਹ ਜੀ ਇਹਨਾਂ ਨੇ ਭਰਵਾਉਣੇ ਸੀਗੇ ਲੋਕਾਂ ਤੋਂ, ਵੀ ਉਹਦੇ ਤੇ ਇਹੀ ਸੀਗਾ ਵੀ ਵਣ ਵਿਭਾਗ ਦੀਆਂ ਕੋਈ ਭਰਤੀਆਂ ਵਗੈਰਾ ਨਿਕਲੀਆਂ ਹੈਗੀਆਂ, ਉਸ ਸੰਬੰਧੀ ਉਹ ਫਾਰਮ ਜ਼ਰੂਰ ਹੈਗੇ ਆ ਕਬਜ਼ੇ 'ਚ, ਇਹਨਾਂ ਤੋਂ ਆਪਾਂ ਲਏ ਨੇ। ਬਾਕੀ ਅੱਗੇ ਕੋਈ ਕਿਸ ਤੋਂ ਭਰਵਾਏ ਨੇ, ਕਿੰਨੇ ਭਰਵਾਏ ਨੇ, ਇਹ ਤਾਂ ਡਿਊਰਿੰਗ ਇਨਵੈਸਟੀਗੇਸ਼ਨ ਹੀ clear ਹੋਣਾ।
Subscribe to One India channel and never miss an update.